ਹਾਂਜੀ ਵੀਰ, ਜਿੰਨੇ ਵੀ ਆਪਣੇ ਭਰਾ ਨਾਲ ਜੁੜੇ ਹੋਏ ਨੇ, ਦੇਖ ਰਹੇ ਨੇ ਵੀਰੇ ਵੀਡੀਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਤੁਹਾਡੇ ਲਈ ਆਪਾਂ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਕਬੂਤਰ ਜਿੱਤੇ ਨੇ, ਜਿਨ੍ਹਾਂ ਨੇ ਬਾਜ਼ੀਆਂ ਦੇ ਵਿੱਚ ਹਿੱਸਾ ਲਿਆ, ਅੱਜ ਉਹਨਾਂ ਦੀ ਆਪਾਂ ਵੀਡੀਓ ਬਣਾ ਕੇ ਅਪਲੋਡ ਕਰਨ ਲੱਗੇ ਆ ਚੈਨਲ ਦੇ ਉੱਤੇ। ਦੋ ਹਜ਼ਾਰ ਪੱਚੀ ਦੇ ਸੀਜ਼ਨ ਦੇ ਵਿੱਚ ਜਿਹੜੇ ਕਬੂਤਰਾਂ ਨੇ ਬਾਜ਼ੀਆਂ ਦੇ ਵਿੱਚ ਹਿੱਸਾ ਲਿਆ ਆਪਣਿਆਂ ਨੇ ਇੰਡੀਆ ਤੋਂ, ਕਰੋ ਵੀਰੇ ਸਾਰੇ ਭਰਾ ਸ਼ੌਂਕ, ਵੀਡੀਓ ਦੇ ਨਾਲ ਜੁੜੇ ਰਹੋ। ਇਹ ਵੀਰੇ ਯਾਦਾਂ ਰਹਿ ਜਾਂਦੀਆਂ ਨੇ ਬਣ ਕੇ, ਇੱਕ ਆਪਾਂ ਯਾਦਗਾਰੀ ਵੀਡੀਓ ਹੀ ਲੱਗੇ ਆ ਬਣਾਉਣ। ਤੁਸੀਂ ਵੀ ਕਰੋ ਸ਼ੌਂਕ ਸਾਰੇ ਭਰਾ। ਤੁਹਾਨੂੰ ਪਤਾ ਹੀ ਆ ਵੀ ਜਿਹੜਾ ਅੱਜ ਕੱਲ੍ਹ ਦਾ ਕੰਪੀਟੀਸ਼ਨ ਆ ਇੰਡੀਆ, ਬਹੁਤ ਹਾਈ ਕੰਪੀਟੀਸ਼ਨ ਆ। ਹਿੱਸਾ ਲੈਣਾ ਤਾਂ ਅੱਜ ਕੱਲ੍ਹ ਬਹੁਤ ਵੀਰੇ, ਜਿਹੜਾ ਹਿੱਸਾ ਵੀ ਲੈਂਦੇ ਹਾਂ ਆਪਾਂ, ਕਿਸੇ ਗੱਲ ਨਾਲ ਹੀ ਹਿੱਸਾ ਮਿਲਦਾ। ਤੁਸੀਂ ਆਪ ਸਿਆਣੇ ਹੋ, ਬਾਜ਼ੀਆਂ ਛੱਡਦੇ ਹੋ, ਸਾਰਾ ਪਤਾ ਤੁਹਾਨੂੰ ਵੀ ਅੱਜ ਕੱਲ੍ਹ ਤਾਂ ਹਿੱਸਾ ਲੈਣਾ ਹੀ ਵੀਰੇ ਬਹੁਤ ਮੁਸ਼ਕਲ ਹੈ। ਚਲੋ ਗੁਰੂ ਮਹਾਰਾਜ ਬਾਬੇ ਨਾਨਕ ਦੀ ਕਿਰਪਾ ਦੇ ਸਦਕਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਸਦਕਾ, ਧੰਨ ਧੰਨ ਬਾਬਾ ਗਾਜੀ ਦਾਸ ਜੀ ਦੀ ਕਿਰਪਾ ਸਦਕਾ ਆਪਾਂ ਹਰੇਕ ਸਾਲ ਬਾਜ਼ੀਆਂ ਦੇ ਵਿੱਚ ਵਧੀਆ ਹਿੱਸੇ ਲੈਂਦੇ ਹਾਂ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵਧੀਆ ਕਬੂਤਰ ਆਪਣੇ ਉੱਡਦੇ ਨੇ ਇੰਡੀਆ। ਅੱਜ ਆਪਾਂ ਤੁਹਾਨੂੰ ਆਪਣੇ ਇੰਡੀਆ ਵਾਲੇ ਕਬੂਤਰਾਂ ਦਾ ਸ਼ੌਂਕ ਲੱਗੇ ਆ ਕਰਾਉਣ, ਜਿਹੜੇ ਕਬੂਤਰਾਂ ਨੇ ਬਾਜ਼ੀਆਂ ਦੇ ਵਿੱਚ ਹਿੱਸਾ ਲਿਆ ਦੋ ਹਜ਼ਾਰ ਪੱਚੀ ਦੇ ਵਿੱਚ। ਤਾਂ ਵੀਡੀਓ ਦੇ ਨਾਲ ਵੀਰੇ ਜੁੜੇ ਰਹੋ। ਆਜੋ ਫਿਰ ਕਰਾਈਏ ਤੁਹਾਨੂੰ ਕਬੂਤਰਾਂ ਦਾ ਸ਼ੌਂਕ।